ਤੁਹਾਡੇ ਸਾਰਿਆਂ ਲਈ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ, ਗੱਡੀਆਂ ਆਪਾਂ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਹੀ ਜੀ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੁਝ ਵੀ ਹੈ ਜੀ, ਆਪਣੇ ਚੈਨਲ ਦਾ WhatsApp number ਉੱਪਰ ਦੇਖੋ ਜੀ, ਹਮੇਸ਼ਾ ਚੱਲਦਾ ਰਹਿੰਦਾ ਨੰਬਰ ਹੈ ਜੀ 7719445360। ਆਪਾਂ ਨੰਬਰ ਚੇਂਜ ਕਰਤਾ ਜੀ, ਅਪਡੇਟ ਨਵਾਂ ਕਰਤਾ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਇਸ ਨੰਬਰ ਤੇ ਫੋਟੋਆਂ, ਜਾਣਕਾਰੀ, ਵੀਡੀਓ ਭੇਜੋ। ਤੇ ਜਿਹਨੇ ਪਹਿਲਾਂ ਵਾਲੇ ਨੰਬਰ ਤੇ ਵੀਡੀਓ ਜਾਂ ਫੋਟੋਆਂ ਭੇਜੀਆਂ ਹੋਈਆਂ ਕਿਸੇ ਕੋਠੀ ਦੀ, ਘਰ ਦੀ ਜਾਂ ਗੱਡੀ ਦੀ, ਤਾਂ ਉਧਰੋਂ ਡਿਲੀਟ ਕਰੋ, ਆਪਣੇ ਨਵੇਂ ਨੰਬਰ ਤੇ ਭੇਜੋ ਜੀ। ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਡਿਜ਼ਾਇਰ ਲੈ ਕੇ ਪਹੁੰਚੇ ਆ, 2014 ਮਾਡਲ ਗੱਡੀ ਆ ਬਈ, ਸੈਕੰਡ ਓਨਰ ਗੱਡੀ ਆ, 370 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮੋਗੇ ਜਾ ਕੇ ਦੇਖ ਵੀ ਸਕਦਾ ਕੋਈ, ਤੇ ਟਰਾਈ ਲੈਣੀ ਹੈ, ਚਲਾ ਕੇ ਦੇਖਣੀ ਹੈ, ਸਾਰਾ ਕੁਝ ਮਾਲਕ ਦੱਸ ਦੇਣਗੇ ਤੁਹਾਨੂੰ ਜਾ ਕੇ ਕਿਵੇਂ ਕੁਛ ਹੈ ਜੀ, ਕਿੰਨਾ ਟਾਈਮ ਹੋਇਆ ਸਰਵਿਸ ਕਰਵਾਈ ਨੂੰ, ਕਦੋਂ ਦਾ ਇੰਸ਼ੋਰੈਂਸ ਪਿਆ। ਬਾਕੀ ਤੁਸੀਂ ਫੋਨ ਤੇ ਗੱਲ ਕਰਨੀ ਹੈ, ਫੋਨ ਤੇ ਵੀ ਗੱਲ ਕਰਕੇ ਦੇਖ ਲਿਓ। ਤੇ 75,000 ਕੁੱਲ ਚੱਲੀ ਹੋਈ ਆ, 370 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ, ਰੇਟ ਉੱਪਰ ਨੀਚੇ ਹੋ ਜਾਊਗਾ। ਮਾਲਕ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 77107 ਤੇ 70181। ਨੰਬਰ ਸੈਕਿੰਡ ਤੋਂ ਬਈ ਆਪਾਂ ਤੁਹਾਡੇ ਖਾਤਰ ਵੱਡੀ ਗੱਡੀ ਲੈ ਕੇ ਪਹੁੰਚੇ ਹਾਂ। ਵੱਡੀ ਗੱਡੀ ਹੈ ਜੀ, ਹੋਂਡਾ ਦੀ CRV ਹੈ, ਵੱਡੀ ਹੈ ਜੀ, 2005 ਮਾਡਲ ਹੈ, 2027 ਤੱਕ ਪਾਸਿੰਗ ਪਈ ਹੈ, 27 ਦੇ ਲਾਸਟ ਤੱਕ। ਟਾਇਰ ਦੇਖੋ ਜੀ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ। ਮਾਲਕ ਵੱਲੋਂ ਆਪਣੇ ਕੋਲੇ ਜਿੰਨੀ ਜਾਣਕਾਰੀ ਪਹੁੰਚੀ ਹੈ ਤੁਹਾਨੂੰ ਸਾਰਾ ਕੁਝ ਮੈਂ ਦੱਸ ਦਿੰਦਾ। ਮਾਲਕ ਨੇ ਦੱਸਿਆ ਵੀ ਜਿੰਨੀ ਗੱਡੀ ਚੱਲੀ ਹੋਈ ਹੈ ਜੈਨੂਅਨ ਚੱਲੀ ਹੋਈ ਹੈ, ਚੱਲੀ ਹੈ 1,32,000 ਕਿਲੋਮੀਟਰ। ਟਾਇਰਾਂ ਦੀ ਕੰਡੀਸ਼ਨ ਵਧੀਆ ਮਿਲ ਜੂਗੀ। ਗੱਡੀ ਖੜੀ ਹੈ ਮਾਨਸਾ ਜ਼ਿਲ੍ਹੇ 'ਚ, ਬਰੇਟੇ ਸ਼ਹਿਰ 'ਚ। 2 ਲੱਖ ਰੁਪਈਆ ਮਾਲਕ ਨੇ ਡਿਮਾਂਡ ਪਾਈ ਹੈ। ਬਾਕੀ ਮਾਲਕ ਨੇ ਇੱਦਾਂ ਵੀ ਆਖਿਆ, ਮਾਲਕ ਨੇ ਕਿਹਾ ਵੀ ਮੌਕੇ ਤੇ ਮਾਨਤਾਨ ਕਰ ਦਾਂਗੇ ਪੂਰਾ। ਅੰਦਰੋਂ ਗੱਡੀ ਬਹੁਤ ਵਧੀਆ ਪਈ ਹੈ। ਮਾਲਕ ਨੇ ਦੱਸਿਆ ਵੀ ਜਿਹੜੀ ਸਾਰੀ ਗੱਡੀ ਆ ਅੰਦਰ ਬਾਹਰੋਂ ਸਾਰਾ ਕੁਝ ਜੈਨੂਅਨ ਹੈ, ਕੋਈ ਇਹਦਾ ਪਾਰਟ ਬਦਲਿਆ ਨਹੀਂ ਹੋਇਆ, ਨਾ ਕੋਈ ਪੁਰਜਾ ਬਦਲਿਆ ਹੋਇਆ। ਜੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ, ਸਾਰਾ ਸੈਲਡ ਹੈ। ਮਾਲਕ ਕਹਿੰਦੇ ਆ ਵੀ ਸਰਵਿਸ ਵੀ ਟਾਈਮ ਤੇ ਹੁੰਦੀ ਰਹੀ ਹੈ। ਤੇ ਕਿਸੇ ਨੇ ਜਾ ਕੇ ਦੇਖਣੀ ਆ, ਬਰੇਟੇ ਜਾ ਕੇ ਦੇਖ ਲਿਓ, ਰੇਟ ਉੱਪਰ ਨੀਚੇ ਹੋ ਜਾਊਗਾ। ਨੰਬਰ ਬਾਈ ਦਾ 98760 ਤੇ 57329 ਮਾਲਕ ਦਾ ਨੰਬਰ ਹੈ ਜੀ। ਤੇ ਆਪਣੇ ਚੈਨਲ ਦਾ WhatsApp number ਵੀ ਤੁਸੀਂ ਲਾਜ਼ਮੀ ਨੋਟ ਕਰ ਲਿਓ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਆਪਣੇ ਚੈਨਲ ਦਾ ਨੰਬਰ ਹੈ 7719445360। ਆਹ ਆਪਾਂ ਨਵਾਂ ਨੰਬਰ ਲਿੱਤਾ ਜੀ ਤੇ ਆਪਣਾ WhatsApp number ਹੈ। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਆਪਣੇ ਨਵੇਂ ਨੰਬਰ ਤੇ ਵੀਡੀਓ, ਫੋਟੋਆਂ, ਜਾਣਕਾਰੀ ਭੇਜੋ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ। ਹੁਣ ਆਪਾਂ ਇੱਕ alto K10 VXI ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। 2012 ਮਾਡਲ ਗੱਡੀ ਆ ਬਾਈ, ਫਸਟ ਓਨਰ ਗੱਡੀ ਹੈ। 2 ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ।
ਗੱਡੀ ਖੜੀ ਹੈ ਫਰੀਦਕੋਟ ਏਰੀਆ 'ਚ, 82,000 ਕੁੱਲ ਚੱਲੀ ਹੋਈ ਆ। ਗੱਡੀ ਦੀ ਕੰਡੀਸ਼ਨ ਆਲ ਓਕੇ ਆ ਜੀ। 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਲਿਓ। 2 ਲੱਖ ਰੁਪਈਆ ਇੱਕ ਵਾਰੀ ਰੇਟ ਮਾਲਕ ਨੇ ਕਿਹਾ, ਬਾਕੀ ਮਾਲਕ ਕਹਿੰਦੇ ਆ ਵੀ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਅੰਦਰ ਬਾਹਰੋਂ ਸਾਰਾ ਕੁਝ ਵਧੀਆ, ਕੰਡੀਸ਼ਨ ਤੁਸੀਂ ਚੈੱਕ ਕਰ ਰਹੇ ਹੋ ਜੀ, ਤੁਹਾਨੂੰ ਸਾਰਾ ਕੁਝ ਦਿਖ ਹੀ ਰਿਹਾ। ਤੇ ਕਿਸੇ ਨੂੰ ਪਸੰਦ ਆਉਂਦੀ ਹੈ, ਜਾ ਕੇ ਦੇਖ ਲਓ ਫਰੀਦਕੋਟ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜੀ, 99156 ਤੇ 86201। ਇਸ ਨੰਬਰ ਤੇ ਕੋਈ ਵੀ ਜਾਣਕਾਰੀ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ, ਮਾਲਕ ਤੋਂ ਜਾਣਕਾਰੀ ਲੈ ਸਕਦੇ ਹੋ। ਹੁਣ ਆਪਾਂ ਤੁਹਾਡੇ ਖਾਤਰ ਇੱਕ ਸਵਿਫਟ VXI CNG on paper ਗੱਡੀ ਲੈ ਕੇ ਪਹੁੰਚੇ ਹਾਂ। CNG copy ਤੇ ਚੜੀ ਹੋਈ ਹੈ, 9 ਮਾਡਲ ਗੱਡੀ ਹੈ ਜੀ। ਬਠਿੰਡਾ ਮਾਲਕ ਦਾ ਏਰੀਆ, 180 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਜਿਹੜੀ 180 ਹੈ ਜੀ, ਆਹ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਆ ਵੀ ਵੱਧ ਤੋਂ ਵੱਧ ਘੱਟ ਕਰ ਲਾਂਗੇ। ਬਾਕੀ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਦੇਖ ਲਓ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਲਓ। ਵਧੀਆ ਗੱਡੀ ਹੈ, ਵਧੀਆ ਰੱਖੀ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ ਤੇ ਬਠਿੰਡੇ ਖੜੀ ਹੈ। ਨੰਬਰ ਮਾਲਕ ਦਾ 98776 ਤੇ 85503। ਇਸ ਨੰਬਰ ਤੇ ਗੱਲ ਕਰ ਲਿਓ ਤੇ ਜਾ ਕੇ ਦੇਖ ਲਿਓ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਿਆ ਹੋਊਗਾ ਜੀ, ਮੈਂ ਉਮੀਦ ਕਰਦਾ। ਤੇ ਕਿਸੇ ਨੇ ਹਲੇ ਤੱਕ ਨਹੀਂ ਕੀਤਾ ਨੋਟ ਤਾਂ ਤੁਸੀਂ ਨੋਟ ਕਰ ਲਓ। ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਵੇਚਣ ਵਾਸਤੇ ਆਪਣੇ ਕੋਲੇ ਇੱਕ ਤਾਂ ਵਧੀਆ ਵੀਡੀਓ ਬਣਾ ਕੇ ਭੇਜ ਦਿਓ ਤੇ ਬਾਕੀ ਪੂਰੀ ਜਾਣਕਾਰੀ ਭੇਜ ਦਿਓ ਤੇ 5 ਤੋਂ 7 ਫੋਟੋਆਂ ਭੇਜ ਦਿਓ। ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਗੈਰਾ ਕੋਈ ਨਹੀਂ ਹੁੰਦਾ ਸੀ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਨੰਬਰ ਹੈ ਜੀ ਆਪਣਾ 7719445360। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਆਏ ਹੋ ਤੇ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਤਾ ਤੇ ਬਸ ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ ਹਮੇਸ਼ਾ ਲਈ, ਤੇ ਆਪਾਂ ਤੁਹਾਡੇ ਖਾਤਰ ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਰਹਾਂਗੇ। ਹੁਣ ਆਪਾਂ ਇੱਕ alto LXI ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਬਈ। ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। 2010 ਮਾਡਲ ਗੱਡੀ ਹੈ, ਫਾਸਟ ਓਨਰ ਆ ਬਈ। ਤੇ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਗੱਡੀ ਦੀ ਕੰਡੀਸ਼ਨ ਆਲ ਓਕੇ ਆ। 1,58,000 ਰੁਪਇਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਗੱਡੀ ਆ ਜੀ ਅੰਮ੍ਰਿਤਸਰ ਏਰੀਏ 'ਚ। ਕਿਸੇ ਨੇ ਦੇਖਣੀ, ਕਿਸੇ ਨੇ ਚਲਾ ਕੇ ਦੇਖਣੀ, ਕਿਸੇ ਨੂੰ ਪਸੰਦ ਆਈ ਹੈ, ਜਾ ਕੇ ਦੇਖ ਲਓ ਬਾਈ। ਤੇ ਗੱਡੀ ਮਾਲਕ ਨੇ ਵੇਚਣੀ ਆ, ਮਾਲਕ ਦੀ ਪਰਸਨਲ ਰੱਖੀ ਹੋਈ ਗੱਡੀ ਆ। ਮਾਲਕ ਕਹਿੰਦੇ ਵੀ ਵੇਚਣੀ ਤਾਂ ਨਹੀਂ ਸੀ, ਬਸ ਵੇਚਣੀ ਪੈ ਰਹੀ ਹੈ ਕਿਸੇ ਕਾਰਨ ਕਰਕੇ। ਬਾਕੀ ਟਾਇਰ ਟੱਪਾ ਵਧੀਆ, ਗੱਡੀ ਵਧੀਆ, ਰੰਗ ਰੁੰਗ ਤੁਹਾਡੇ ਸਾਹਮਣੇ ਆ, ਤੁਸੀਂ ਜਾ ਕੇ ਦੇਖਣੀ ਹੈ ਜਾ ਕੇ ਦੇਖ ਲਓ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਲਿਓ।
ਰੋੜ ਕੇ ਦੇਖ ਲਿਓ, ਕਿ ਮਰਜ਼ੀ ਚੈੱਕ ਕਰ ਲਿਓ, ਅੱਗੇ ਪਿੱਛੇ ਤੋਂ ਨੀਚੇ ਵੜ ਕੇ ਦੇਖ ਲਓ। ਮਾਲਕ ਕਹਿੰਦੇ ਆ ਸਾਰਾ ਕੁਝ ਪੂਰਾ ਵਧੀਆ ਪਿਆ। ਨੰਬਰ ਬਾਈ ਦਾ 9814471564, ਆਹ ਓਨਰ ਵੱਲੋਂ ਆਪਣੇ ਕੋਲੇ ਨੰਬਰ ਪਹੁੰਚਿਆ। ਹੁਣ ਤੁਸੀਂ ਇੱਕ ਹੋਂਡਾ ਦੀ WRV ਗੱਡੀ ਦੇਖੋ, 2018 ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਆ, 18 ਮਾਡਲ ਹੈ, ਟੌਪ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਟੌਪ ਦੀ ਗੱਡੀ ਹੈ। 625 ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਤੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਆ ਬਈ, ਮੋਗੇ ਖੜੀ ਆ, ਤੁਹਾਨੂੰ ਮੋਗੇ ਘਰੇ ਮਿਲ ਜੂਗੀ, ਜਾ ਕੇ ਦੇਖ ਸਕਦੇ ਹੋ। 18 ਮਾਡਲ ਹੈ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਆਲ ਓਕੇ ਹੈ, ਕੋਈ ਸਕ੍ਰੈਚ ਨਹੀਂ, ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਗੱਡੀ ਆ। 625 ਮਾਲਕ ਨੇ ਇੱਕ ਵਾਰੀ ਰੇਟ ਕਿਹਾ ਹੀ ਆ, ਬਾਕੀ ਮਾਲਕ ਕਹਿੰਦੇ ਆ ਜਿੰਨਾ ਹੋ ਸਕਦਾ ਉਨਾ ਘੱਟ ਵੱਧ ਮੌਕੇ ਤੇ ਕਰ ਲਵਾਂਗੇ। ਤੁਹਾਡੇ ਸਾਹਮਣੇ ਗੱਡੀ ਤੁਸੀਂ ਦੇਖ ਰਹੇ ਹੋ ਤੇ ਨੰਬਰ 9592169695। ਤੇ ਹੁਣ ਆਪਾਂ ਆਪਣੇ ਕੋਲ ਇੱਕ ਗੱਡੀ ਪਹੁੰਚੀ ਹੈ ਮਾਰੂਤੀ 800, ਇਹਨਾਂ ਨੇ ਸੇਲ ਕਰਨੀ ਹੈ ਗੱਡੀ, 2004 ਮਾਡਲ ਹੈ, 43,000 ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਰਾਮਪੁਰਾ ਫੂਲ ਏਰੀਆ, 55 ਪੈਸੇ ਟਾਇਰਾਂ ਦੀ ਕੰਡੀਸ਼ਨ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਆ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਅੰਦਰ ਬਾਹਰੋਂ ਵਧੀਆ, ਸਾਰੇ ਜਿੰਨੇ ਪਾਰਟਸ ਨੇ, ਜਿੰਨਾ ਕੁਝ ਵੀ ਆ, ਸਾਰਾ ਕੁਝ ਵਧੀਆ ਹੈਗਾ। 43,000 ਇੱਕ ਵਾਰੀ ਮਾਲਕ ਵੱਲੋਂ ਡਿਮਾਂਡ ਪਹੁੰਚੀ ਆ, ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ। ਤੇ ਨੰਬਰ 9855409695, ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਲਈ ਜੀ ਪੂਰੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸਾਰੇ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ ਬਈ, ਕਮੈਂਟ ਆਪਦਾ ਜਰੂਰ ਕਰਿਆ ਕਰੋ, ਨਿੱਕਾ ਮੋਟਾ ਜਿਹੋ ਜਿਹਾ ਵੀ ਹੁੰਦਾ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਮੈਨੂੰ ਦੱਸੋ, ਤੇ ਜਲਦੀ ਤੋਂ ਜਲਦੀ ਆਪਾਂ ਲੈ ਕੇ ਪਹੁੰਚ ਜਾਗੇ। ਤੇ ਕਿਸੇ ਮੇਰੇ ਭਰਾ ਨੇ, ਮੇਰੀ ਮਾਤਾ ਨੇ, ਕਿਸੇ ਮੇਰੀ ਭੈਣ ਨੇ ਐਡ ਕਰਵਾਉਣੀ ਹੈ, ਚਾਹੇ ਸਕੂਟੀ ਦੀ ਕਰਾਉਣੀ ਹੈ, ਚਾਹੇ ਕੋਠੀ ਦੀ, ਕਿਸੇ ਗੱਡੀ ਦੀ, ਮੋਟਰਸਾਈਕਲ ਦੀ, ਕਿਸੇ ਵੀ ਤਰ੍ਹਾਂ ਦੀ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ 77194 45360। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ 5 ਤੋਂ 7 ਫੋਟੋਆਂ 'ਚ ਐਡ ਤੁਹਾਡੀ ਲੱਗ ਜਾਊਗੀ। ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦੂੰ, ਤੁਹਾਡੇ ਛੋਟੇ ਭਰਾ ਦਾ ਚੈਨਲ ਆ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ।